Punjab ਦੇ ਵਿੱਚ china door ਕਰਕੇ ਇੱਕ ਹਫ਼ਤੇ ਦੇ ਅੰਦਰ ਦੂਜੀ ਮੌਤ ਹੋ ਗਈ ਹੈ। ਸਰਬਜੀਤ ਕੌਰ, ਇਹ ਜੋ ਤਸਵੀਰ ਦੇਖ ਰਹੇ ਹੋ ਤੁਸੀਂ, ਸਰਬਜੀਤ ਕੌਰ ਦੀ ਹੈ, ਜਿਸ ਦਾ china door ਕਰਕੇ ਗਲਾ ਵੱਢਿਆ ਗਿਆ ਅਤੇ ਉਸ ਦੀ ਤੜਫ ਤੜਫ ਕੇ ਮੌਤ ਹੋ ਗਈ। ਲੁਧਿਆਣਾ ਦੇ ਨੇੜੇ ਇਹ ਹਾਦਸਾ ਵਾਪਰਿਆ। ਜਾਣਕਾਰੀ ਮੁਤਾਬਿਕ ਸਕੂਟਰੀ ਤੇ ਸਵਾਰ ਹੋ ਕੇ ਇਹ ਔਰਤ ਜਾ ਰਹੀ ਸੀ, ਵਿਆਹ ਦੇ ਲਈ ਖਰੀਦਦਾਰੀ ਕਰਨ ਗਈ ਸੀ, ਪਰ ਰਸਤੇ ਦੇ ਵਿੱਚ ਉਸ ਦੇ ਗਲੇ ਵਿੱਚ china door ਪੈ ਗਈ ਅਤੇ ਗਲਾ ਵੱਢਿਆ ਗਿਆ, ਜਿਸ ਕਰਕੇ ਉਸ ਦੀ ਦਰਦਨਾਕ ਮੌਤ ਹੋ ਗਈ। ਹਸਪਤਾਲ ਲਿਜਾਇਆ ਗਿਆ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਸਭ ਤੋਂ ਮੰਦਭਾਗੀ ਗੱਲ ਇਹ ਹੈ ਕਿ ਇਸ ਹਾਦਸੇ ਵਿੱਚ ਉਸ ਦੀ ਜਾਨ ਚਲੀ ਗਈ। ਇਸ ਤੋਂ ਪਹਿਲਾਂ ਇੱਕ ਬੱਚੇ ਦੀ ਜਾਨ ਗਈ ਸੀ। ਸਕੂਲ ਤੋਂ ਆਉਂਦੇ ਵਿਦਿਆਰਥੀ ਦਾ ਗਲਾ ਵੱਢਿਆ ਗਿਆ ਸੀ। ਮਾਪਿਆਂ ਦਾ ਇਕਲੌਤਾ ਪੁੱਤਰ ਸੀ, ਉਹ ਵੀ ਸਮਰਾਲਾ ਦਾ ਸੀ। ਸੋ ਸਥਾਨਕ ਰਾਏਕੋਟ ਰੋਡ ਤੇ ਫਲਾਈਓਵਰ ਪੁਲ ਨੇੜੇ china door ਦੀ ਲਪੇਟ ਵਿੱਚ ਆ ਕੇ ਸਕੂਟਰੀ ਤੇ ਸਵਾਰ ਔਰਤ ਦੀ ਦਰਦਨਾਕ ਮੌਤ ਹੋਈ ਹੈ। ਘਟਨਾ ਦੌਰਾਨ ਉਹ ਗੰਭੀਰ ਜ਼ਖਮੀ ਹੋਈ ਸੀ, ਹਸਪਤਾਲ ਲਿਜਾਇਆ ਗਿਆ, ਪਰ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ। ਜਾਣਕਾਰੀ ਅਨੁਸਾਰ ਸਰਬਜੀਤ ਕੌਰ ਆਪਣੇ ਪਿੰਡ ਅਕਾਲਗੜ੍ਹ ਆਪਣੀ ਮਾਸੀ ਦੀ ਧੀ ਦੇ ਵਿਆਹ ਲਈ ਖਰੀਦਦਾਰੀ ਕਰਨ ਵਾਸਤੇ ਸਕੂਟਰੀ ਤੇ ਬਾਜ਼ਾਰ ਗਈ ਸੀ। ਜਦੋਂ ਉਹ ਫਲਾਈਓਵਰ ਪੁਲ ਨੇੜੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਪੁੱਜੀ ਤਾਂ ਅਚਾਨਕ ਉਸ ਦਾ ਗਲਾ china door ਨਾਲ ਕੱਟਿਆ ਗਿਆ। ਇਸ ਕਾਰਨ ਉਹ ਸੰਤੁਲਨ ਗੁਆ ਬੈਠੀ ਅਤੇ ਸਕੂਟਰੀ ਤੋਂ ਡਿੱਗ ਪਈ। ਘਟਨਾ ਮੌਕੇ ਮੌਜੂਦ ਦੁਕਾਨਦਾਰਾਂ ਵੱਲੋਂ ਜ਼ਖਮੀ ਔਰਤ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਕਰਾਰ ਦਿੱਤਾ। ਮ੍ਰਿਤਕ ਸਰਬਜੀਤ ਕੌਰ ਰਾਏਕੋਟ ਰੋਡ ਤੇ ਖਾਣੇ ਦੀ ਇੱਕ ਦੁਕਾਨ ਚਲਾਉਂਦੀ ਸੀ ਅਤੇ ਆਪਣੇ ਪਿੱਛੇ 2 ਸਾਲਾਂ ਦਾ ਮਾਸੂਮ ਬੱਚਾ ਛੱਡ ਗਈ ਹੈ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ, ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਖੈਰ, ਪਤੰਗਬਾਜ਼ੀ, china door ਲੋਕਾਂ ਤੇ ਹੀ ਭਾਰੂ ਪੈ ਰਹੀ ਹੈ। ਲੋਕ ਹੀ ਇਸ ਨੂੰ ਖਰੀਦ ਰਹੇ ਨੇ china door ਨੂੰ। ਕੁਝ ਲੋਕ ਜੋ ਕਿਸੇ ਦੀ ਪਰਵਾਹ ਨਹੀਂ ਕਰਦੇ ਕੁਝ ਲੋਕ, ਪਰ ਇਸ ਦੇ ਨਾਲ ਬੇਕਸੂਰ ਲੋਕ ਨੇ ਜਿਹੜੇ ਉਹ ਜ਼ਰੂਰ ਸ਼ਿਕਾਰ ਹੋ ਰਹੇ ਨੇ ਅਤੇ ਉਹ ਆਪਣੀਆਂ ਜਾਨਾਂ ਗਵਾ ਰਹੇ ਨੇ। ਇਸ ਤੋਂ ਇਲਾਵਾ ਪਸ਼ੂ ਪੰਛੀ ਵੀ china door ਦਾ ਸ਼ਿਕਾਰ ਹੋ ਰਹੇ ਨੇ, ਉਹਨਾਂ ਦੀਆਂ ਵੀ ਕੀਮਤੀ ਜਾਨਾਂ ਨੇ ਲਗਾਤਾਰ ਜਾ ਰਹੀਆਂ ਨੇ। ਸੋ ਲੋੜ ਹੈ china door ਤੋਂ ਗੁਰੇਜ਼ ਕਰਨ ਦੀ, ਤਾਂ ਜੋ ਅਜਿਹੇ ਹਾਦਸਿਆਂ ਤੇ ਠੱਲ ਪਾਈ ਜਾ ਸਕੇ। ਸੋ ਇੱਕ ਵਾਰ ਫਿਰ ਤੋਂ Punjab ਦੇ ਵਿੱਚ ਇਹ ਦੂਜੀ ਮੌਤ ਹੈ ਮਹਿਜ਼ 2-3 ਦਿਨ ਦੇ ਅੰਦਰ ਅੰਦਰ, ਕਿਉਂਕਿ ਇਸ ਤੋਂ ਪਹਿਲਾਂ ਇੱਕ ਵਿਦਿਆਰਥੀ ਦੀ ਸਮਰਾਲਾ ਦੇ ਵਿੱਚ china door ਕਰਕੇ ਮੌਤ ਹੋਈ ਸੀ। ਸੋ ਔਰਤ ਦਾ ਹੁਣ ਗਲਾ ਕੱਟਿਆ ਗਿਆ, ਇਹ ਵੀ ਜਾਣਕਾਰੀ ਹੈ। ਸੋ ਇਹ ਬੱਚੇ ਦੀ ਮਾਂ ਸੀ, 2 ਸਾਲ ਦੇ ਬੱਚੇ ਦੀ। ਸੋ ਇੱਕ ਮਾਂ ਦਾ ਗਲਾ ਵੱਢਿਆ ਗਿਆ china door ਕਰਕੇ।